ਜੀ ਕੇ ਪਰਾਈਆਂ ਆਸਾਂ ਤੇ ਸੌ ਵਾਰੀ ਠੋਕਰ ਖਾਧੀ ਏ, ਗੈਰਾਂ ਦਾ ਸਹਾਰਾ ਵੇਖ ਲਿਆ, ਹੁਣ ਪੈਰਾਂ ਤੇ ਖਲੋ ਕੇ ਵੇਖਾਂਗੇ। ਉੱਪਰੋਂ ਤਾਂ ਦੁਨੀਆ ਲੱਗਦੀ ਐ ਮਹਿਬੂਬ ਕੁੜੀ ਦੇ ਖੱਤ ਵਰਗੀ, ਪਰ ਅੰਦਰੋਂ ਕਿਸੇ ਧੂਏ ਮਾਰੀ ਛੱਤ ਵਰਗੀ। ਚਿਹਰੇ ਤੇ ਚਿਹਰਾ ਲਾ ਕੇ ਖੋਰੇ ਕੀ ਮਿਲਦਾ ਦੁਨੀਆ ਨੂੰ, ਯਾਰਾਂ ਨੂੰ ਪਿੱਠ ਦਿਖਾ ਕੇ ਖੋਰੇ ਕੀ ਮਿਲਦਾ ਦੁਨੀਆ ਨੂੰ। ਕਹਿੰਦੇ ਨੇ ਵੱਡੀਆਂ ਪ੍ਰਾਪਤੀਆਂ ਕਰਕੇ ਵੀ ਮਨੁੱਖ ਕਈ ਵਾਰੀ ਰੋਣ ਲੱਗ ਪੈਂਦਾ ਆ, ਤੇ ਕਈ ਵਾਰੀ ਦੁਖੀ ਹੁੰਦਾ ਹੁੰਦਾ ਵੀ, ਨੁਕਸਾਨ ਹੁੰਦਾ ਹੁੰਦਾ ਵੀ ਉਹ ਖੁਸ਼ੀ 'ਚ ਲੱਡੂ ਵੰਡਣ ਲੱਗ ਪੈਂਦਾ। ਸੋ ਮੈਂ ਉੱਨੀ ਸੌ ਤਰਵੰਜਾ ਦੀ ਗੱਲ ਦੱਸ ਰਿਹਾ ਕਿ ਮਾਊਂਟ ਐਵਰੈਸਟ 'ਤੇ ਇੱਕ ਇਨਸਾਨ ਨੇ ਜਾਣਾ ਸੀ, ਪਰ ਉਹ ਦੋ ਕਿਲੋਮੀਟਰ ਪਿੱਛੇ ਹੀ ਡਿੱਗ ਕੇ ਉਹਦੇ ਸੱਟਾਂ ਲੱਗ ਗਈਆਂ। ਲੇਕਿਨ ਮੁੜਨ ਲੱਗੇ ਉਸਨੇ ਕਿਹਾ ਕਿ ਐ ਚੋਟੀ, ਤੂੰ ਮੇਰੇ ਹੌਸਲੇ ਨੂੰ ਤੋੜ ਨਹੀਂ ਸਕਦੀ, ਮੈਂ ਫਿਰ ਆਵਾਂਗਾ। ਦੋ ਸਾਲ ਬਾਅਦ ਉਹ ਫਿਰ ਮਹਾਨ ਇਨਸਾਨ ਆਇਆ, ਮਾਊਂਟ ਐਵਰੈਸਟ 'ਤੇ ਚੜ੍ਹ ਕੇ ਰੋਣ ਲੱਗ ਪਿਆ। ਲੋਕ ਹੈਰਾਨ ਵੀ ਤੂੰ ਖੁਸ਼ੀ ਲੋਕ ਹੈਰਾਨ ਸਨ ਕਿ ਤੂੰ ਐਡੀ ਵੱਡੀ ਪ੍ਰਾਪਤੀ ਕਰਨ ਤੋਂ ਬਾਅਦ ਰੋ ਕਿਉਂ ਰਿਹਾ ਹਾਂ? ਉਹ ਕਹਿੰਦਾ, ਮੈਂ ਰੋ ਇਸ ਕਰਕੇ ਰਿਹਾ ਹਾਂ ਕਿ ਇਸ ਤੋਂ ਉੱਪਰ ਚੋਟੀ ਹੋਰ ਨਹੀਂ, ਮੈਂ ਹੋਰ ਅਜੇ ਚੜ੍ਹਨਾ ਚਾਹੁੰਦਾ ਹਾਂ। ਇੱਕ ਮਨੁੱਖ ਇਵੇਂ ਸੀਗਾ ਕਿ ਉਹ ਉਹਦਾ ਮਕਾਨ ਢਹਿ ਗਿਆ। ਜਦੋਂ ਉਹਦਾ ਮਕਾਨ ਢਹਿ ਗਿਆ ਤਾਂ ਉਹ ਲੱਡੂ ਵੰਡਣ ਲੱਗ ਪਿਆ। ਲੋਕ ਹੈਰਾਨ ਸੀ, ਤੇਰਾ ਨੁਕਸਾਨ ਹੋ ਗਿਆ, ਤੂੰ ਲੱਡੂ ਕਿਉਂ ਵੰਡ ਰਿਹਾ? ਉਹ ਕਹਿੰਦਾ, ਮੈਂ ਲੱਡੂ ਇਸ ਕਰਕੇ ਵੰਡ ਰਿਹਾ ਕਿ ਮੈਂ ਇਸ ਮਕਾਨ 'ਚ ਅੱਠ ਦਿਨ ਪਹਿਲਾਂ ਆਉਣਾ ਸੀ, ਜੇ ਮੈਂ ਇਸੇ ਆ ਜਾਂਦਾ ਤੇ ਮੇਰੀ ਮੌਤ ਹੋ ਜਾਣੀ ਸੀ, ਮੈਨੂੰ ਅੱਜ ਮੇਰਾ ਬਚਾਅ ਹੋ ਗਿਆ ਤੇ ਮੈਂ ਉਸ ਦੀ ਖੁਸ਼ੀ 'ਚ ਲੱਡੂ ਵੰਡ ਰਿਹਾ ਹਾਂ। ਸੋ ਕੌਣ ਇਨਸਾਨ ਸੀ? ਉਹ ਸੀ ਓਸ਼ੋ ਰਜਨੀਸ਼ ਦੇ ਪਿਤਾ ਜੀ। ਸੋ ਸਾਨੂੰ ਹਰ ਇੱਕ ਚੀਜ਼ ਨੂੰ ਜਿਹੜੀ ਹੈਗੀ ਆ ਉਹ ਛੋਟੀ ਛੋਟੀ ਖੁਸ਼ੀਆਂ ਨੂੰ ਜ਼ਿੰਦਗੀ ਜਿਹੜੀ ਆ ਉਹ ਬਣਾਉਣੀ ਚਾਹੀਦੀ ਆ। ਵੱਡੀਆਂ ਪ੍ਰਾਪਤੀਆਂ ਹੋਣੀਆਂ ਤੇ ਸਾਰਾ ਕੁਝ ਤਾਂ ਹੀ ਆ, ਇਹ ਜ਼ਿੰਦਗੀ ਦਾ ਸੁਮੇਲ ਵਾ। ਤੇ ਸਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ, ਚੰਗਾ ਸਾਹਿਤ ਪੜ੍ਹਨਾ ਚਾਹੀਦਾ, ਚੰਗੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ, ਚੰਗੇ ਲੋਕਾਂ ਨਾਲ ਵਿਵਹਾਰ ਕਰਨਾ ਚਾਹੀਦਾ ਹੈ, ਸਿੱਖਣਾ ਚਾਹੀਦਾ ਹੈ, ਕਿਉਂਕਿ ਸਭ ਤੋਂ ਸੱਚੀਆਂ ਦੋਸਤ ਤੁਹਾਡੀਆਂ ਕਿਤਾਬਾਂ ਹੀ ਹੁੰਦੀਆਂ ਹਨ, ਲਿਖਤਾਂ ਹੀ ਹੁੰਦੀਆਂ ਹਨ। ਇਹ ਸਾਨੂੰ ਸੰਸਾਰ ਨਾਲ ਜੋੜਦੀਆਂ ਹਨ। ਇੱਕ ਸੰਗੀਤ ਵਾ ਜਿਹੜਾ ਸਾਨੂੰ ਸੰਸਾਰ ਨਾਲ ਜੋੜਦਾ ਹੈ। ਆਓ ਕੁਦਰਤ ਦਾ ਸ਼ੁਕਰਾਨਾ ਕਰੀਏ, ਕਿਉਂਕਿ ਧਰਤੀ ਦੇ ਇੱਕੋ ਹੀ ਸੂਰਜ ਵਾ, ਇੱਕੋ ਹੀ ਚੰਦ ਵਾ, ਇੱਕੋ ਜਿਹੀ ਮਿੱਟੀ ਆ, ਇੱਕੋ ਜਿਹਾ ਮੌਸਮ ਆ, ਰੱਬ ਵੀ ਇੱਕੋ ਹੀ ਆ। ਆਓ ਮਨੁੱਖਤਾ ਨੂੰ ਪਿਆਰ ਕਰੀਏ, ਆਓ ਰਲ ਕੇ ਸਾਂਝਾਂ ਪਾਈਏ, ਆਓ ਮੁਹੱਬਤਾਂ ਕਮਾਈਏ, ਆਓ ਜ਼ਿੰਦਗੀ ਦੀ ਫਿਲਾਸਫੀ ਨੂੰ ਸਮਝੀਏ, ਸਰਬੱਤ ਦਾ ਭਲਾ ਮੰਗੀਏ। ਧੰਨਵਾਦ।